ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ ਇਹ ਸ਼ਰਤ ਦੀ ਗੱਲ ਹੈ ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ ਬੂਹੇ ਗੌਸ ਦੇ ਕੰਮ ਉਹ ਸਭ ਹੁੰਦਾ ਗੱਲ ਸੌ ਸਿਰੇ ਦੀ ਕਹਿ ਦੇਵਾਂ ਜਿੱਧਰ ਗੌਸ ਹੋਵੇ ਉਧਰ ਰੱਬ ਹੋਵੇ ਇਹ ਇੱਕ ਸਮੇਂ ਦਾ ਜ਼ਿਕਰ ਹੈ حضرت ਜਨਾਬ حضرت ਮੀਰਾ ਮੁਹੈউদ্দিন شاہ ਜਿਲਾਨੀ ਹਜ਼ੂਰ ਦੇ ਕੋਲ حضرت ਖਾਜਾ ਮੀਨੂਦੀਨ ਚਿਸ਼ਤੀ ਰਹਿਮਤੁਲਲਾਹ ਦੇ ਖਾਜਾ ਗਰੀਬ ਨਵਾਜ਼ ਗਏ ਨੇ ਖਵਾਜਾ ਕਰੀਬ ਨਵਾਜ਼ ਜਦੋਂ ਪਹੁੰਚੇ ਨੇ ਹਜ਼ੂਰ ਨੇ ਉਹਨਾਂ ਦੀ ਖਿਦਮਤ ਜੋ ਵੀ ਕਰਨੀ ਸੀ ਸੇਵਾਦਾਰਾਂ ਨੇ ਸਭ ਕੀਤੀ ਤੇ ਹਜ਼ੂਰ ਪੁੱਛਦੇ ਨੇ ਖਵਾਜਾ ਸਾਹਿਬ ਨੂੰ ਕਹਿੰਦੇ ਨੇ ਖਵਾਜਾ ਸਾਹਿਬ ਕੋਈ ਤੁਹਾਡੇ ਮਨ ਦੇ ਵਿੱਚ ਕੋਈ ਐਸੀ ਇੱਛਾ ਹੋਵੇ ਆਪਣੀ ਮੁਬਾਰਕ ਜ਼ੁਬਾਨ ਤੋਂ ਫਰਮਾਨ ਕੀਤਾ ਜਾਏ ਉਸ ਫਰਮਾਨ ਦੇ ਮੁਤਾਬਕ ਉਹ ਚੀਜ਼ ਤੁਹਾਡੀ ਖਿਦਮਤ ਵਿੱਚ ਹਾਜ਼ਰ ਕੀਤੀ ਜਾਵੇ ਤੇ ਅਕੇ ਖਵਾਜਾ ਸਾਹਿਬ ਕੀ ਕਹਿੰਦੇ ਨੇ ਬਾਕੀ ਸਭ ਕੁਝ ਠੀਕ ਹੈ ਪੀ ਅੱਜ ਦਿਲ ਕਰਦਾ ਕव्वाली ਸੁਣੀ ਐਸੇ ਕਰਕੇ ਫਕੀਰ ਲੋਕ ਕव्वाली ਸੁਣਦੇ ਨੇ ਕਹਿੰਦੇ ਨੇ ਦਿਲ ਕਰਦਾ ਵੀ ਕव्वाली ਸੁਣੀਏ ਤੇ ਆਪਣੇ ਖਾਦਮ ਨੂੰ ਭੇਜਿਆ ਗਿਆ ਅਰਬੀ ਵਾਲੀ ਸਰਕਾਰ ਨੇ ਜਾਓ ਕव्वाल ਨੂੰ ਬੁਲਾ ਕੇ ਲਿਓ ਜਦੋਂ ਕव्वाल ਦੇ ਘਰ ਸੇਵਾਦਾਰ ਗਿਆ ਅੱਗੇ ਕव्वाल ਦੇ ਘਰ ਦੇ ਕੀ ਕਹਿੰਦੇ ਨੇ ਜੀ ਇਹ ਸੇਵਾ ਨਹੀਂ ਹੋ ਸਕਦੀ ਕਿਉਂਕਿ ਉਹ ਕੁਝ ਦਿਨ ਪਹਿਲਾਂ ਉਹ ਜਿਹੜਾ ਕਬਾਲ ਸੀ ਉਹ ਗੁਜ਼ਰ ਚੁੱਕਾ ਹੈ ਉਹ ਮਰ ਚੁੱਕਾ ਹੈ ਇਸ ਕਰਕੇ ਇਹ ਹੁਣ ਕਾ ਕੋਈ ਇਹ ਸੇਵਾ ਨਹੀਂ ਕਰ ਸਕਦਾ ਤੇ ਸੇਵਾ ਨਹੀਂ ਹੋ ਸਕਦੀ ਇਹ ਜਿਹੜਾ ਖਾਦਮ ਹੈ ਇਹ ਵਾਪਸ ਜਾ ਕੇ 11ਵੀਂ ਵਾਲੀ ਸਰਕਾਰ ਨੂੰ ਕਹਿੰਦਾ ਯਾ ਸਰਕਾਰ ਉਹ ਕਬਾਲ ਤੇ ਗੁਜ਼ਰ ਚੁੱਕਾ ਹੈ ਉਹ ਤੇ ਮਰ ਗਿਆ ਤੇ ਜਦੋਂ یوں ਕਿਹਾ ਖਵਾਜਾ ਸਾਹਿਬ ਕਹਿੰਦੇ ਨੇ ਵੀ ਜਦੋਂ ਮਰ ਗਿਆ ਜਦੋਂ ਗੁਜ਼ਰ ਚੁੱਕਾ ਫਿਰ ਕੀ ਹੋ ਸਕਦਾ ਹੈ ਪਰ ਦਿਲ ਕਰਦਾ ਸੀ ਕਿ ਕਵਾਲੀ ਸੁਣੀ ਪੀਰਾਂ ਦੇ ਪੀਰ ਦਸਤਗਿਰ ਹਜ਼ਰਤ ਜਨਾਬ ਗੋਸ਼ਪਾ 11ਵੀਂ ਵਾਲੀ ਸਰਕਾਰ ਮੌਜ ਵਿੱਚ ਆਏ ਨੇ ਮੌਜ ਵਿੱਚ ਆ ਕੇ ਕਹਿੰਦੇ ਨੇ ਖਾਜਾ ਸਾਹਿਬ ਇਹ ਕਿਵੇਂ ਹੋ ਸਕਦਾ ਹੈ ਕਿ ਤੁਸੀਂ ਕਿਹਾ ਹੋਵੇ ਤੁਹਾਨੂੰ ਕਵਾਲੀ ਨਾ ਸੁਣਾਈ ਜਾਏ ਇਹ 11ਵੀਂ ਵਾਲੀ ਸਰਕਾਰ ਦਾ ਦਰਬਾਰ ਹੈ ਇੱਥੇ ਇਦਾਂ ਨਹੀਂ ਹੋ ਸਕਦਾ ਕਿ ਜੋ ਤੁਸੀਂ ਕਿਹਾ ਉਹ ਤੁਹਾਨੂੰ ਨਾ ਸੁਨਾਇਆ ਜਾਏ ਤੇ ਤੁਹਾਨੂੰ ਕਵਾਲੀ ਸੁਣਾਈ ਜਾਏਗੀ ਬਲਕੇ ਇਸੇ ਹੀ ਕਮਾਲ ਦੀ ਕਮਾਲੀ ਸੁਣਾਈ ਜਾਏਗੀ ਜਿਹੜਾ ਕੁਝ ਦਿਨ ਪਹਿਲਾਂ ਗੁਜ਼ਰ ਗਿਆ ਤੇ ਇਹ ਗੱਲ ਇਸ ਕਰਕੇ ਕਹੀ ਗਈ ਹੈ ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ ਬੂਹੇ ਗੌਸ ਦੇ ਕੰਮ ਉਹ ਸਭ ਹੁੰਦਾ ਹੈ ਗੱਲ ਸੌ ਸਿਰੇ ਦੀ ਕਹਿ ਦੇਵਾਂ ਜਿੱਧਰ ਗੌਸ ਹੋਵੇ ਉਧਰ ਰੱਬ ਹੁੰਦਾ ਹੈ ਕਹਿੰਦੇ ਨੇ ਇਸੇ ਕਮਾਲ ਦੀ ਕਮਾਲੀ ਸੁਣਾਈ ਜਾਏਗੀ ਆਪਣੇ ਖਾਦਮ ਨੂੰ ਕਹਿੰਦੇ ਨੇ ਜਾ ਜਾ ਕੇ ਪਤਾ ਕਰ ਕਿੱਥੇ ਉਹਦੀ ਕਬਰ ਹੈ ਉਹਨੂੰ ਕਿੱਥੇ ਦਫਨ ਕੀਤਾ ਹੈ ਉੱਥੇ ਖੜਾ ਹੋ ਕੇ ਕਹਿਣਾ ਇਕਬਾਲ ਤੈਨੂੰ 11ਵੀਂ ਵਾਲੀ ਸਰਕਾਰ ਨੇ ਯਾਦ ਫਰਮਾਇਆ ਉਹਨਾਂ ਤੇਰੀ ਕਬਾਲੀ ਸੁਣਨੀ ਹੈ ਤੇ ਉਥੇ ਖਵਾਜਾ ਸਾਹਿਬ ਆਏ ਹੋਏ ਨੇ ਇਹ ਖਾਦਮ ਗਿਆ ਜਿੱਥੇ ਕਬਰ ਸੀ ਮੈਂ ਉਥੇ ਖੜ ਕੇ ਕੀ ਕਹਿੰਦਾ ਐ ਇਕਬਾਲ ਮੈਨੂੰ ਨਹੀਂ ਪਤਾ ਕਿ ਤੂੰ ਸੁਣਦਾ ਕਿ ਨਹੀਂ ਸੁਣਦਾ ਪਰ ਮੈਂ ਸਰਕਾਰ ਦਾ ਹੁਕਮ ਵਜਾਣ ਵਾਸਤੇ ਆਇਆ ਜਿਵੇਂ ਮੈਨੂੰ ਹੁਕਮ ਹੋਇਆ ਮੈਂ ਉਵੇਂ ਕਹਿ ਰਿਹਾ ਇਕਬਾਲ 11ਵੀਂ ਵਾਲੀ ਸਰਕਾਰ ਨੇ ਤੈਨੂੰ ਯਾਦ ਕੀਤਾ ਉਹਨਾਂ ਤੇਰੀ ਕਬਾਲੀ ਸੁਣਨੀ ਹੈ ਤੇ ਖਵਾਜਾ ਸਾਹਿਬ ਆਏ ਹੋਏ ਨੇ ਜਦੋਂ ਇਹੋ ਕਿਹਾ ਵੀ ਕਬਰ ਖੁੱਲ ਗਈ ਜਦੋਂ ਕਬਰ ਖੁੱਲੀ ਤੇ ਇਕਬਾਲ ਉੱਠ ਕੇ ਬੈਠ ਗਿਆ ਇਹ ਸਜਦਾ ਕਰਦਾ ਹੈ ਹਜ਼ੂਰ ਦੇ ਗੁਲਾਮ ਨੂੰ ਹਜ਼ੂਰ ਦੇ ਸੇਵਕ ਨੂੰ ਹਜ਼ੂਰ ਦੇ ਖਾਦਮ ਨੂੰ ਇਹ ਸਜਦਾ ਕਰਦਾ ਨਾਲੇ ਕਹਿੰਦਾ ਮੇਰੇ ਕਿੱਡੇ ਭਾਗ ਚੰਗੇ ਨੇ ਮੈਨੂੰ ਕਬਰ ਵਿੱਚ ਪਏ ਨੂੰ ਵੀ ਸਰਕਾਰ ਨੇ ਯਾਦ ਕੀਤਾ ਜੈਕਾਰਾ ਆ ਗਿਆ ਅਰਮੀ ਵਾਲੇ ਪੀਰਾਂ ਦਾ ਬਹੁਤ ਸਾੱਚੇ ਦਰਵਾਜ਼ੇ ਕੀ ਹੈ ਤੇ ਕਹਿੰਦਾ ਵੀ ਜੇ ਕਵਾਲੀ ਸੁਣਾਣੀ ਹੋਵੇ ਸਾਥੀ ਵੀ ਚਾਹੀਦੇ ਨੇ ਸਾਜ਼ ਵੀ ਚਾਹੀਦੇ ਨੇ ਇਹ ਖਾਦਮ ਕਹਿੰਦਾ ਵੀ ਇਹ ਤੇ ਤੂੰ ਜਾਣੇ ਵੀ ਕਵਾਲੀ ਕਿਵੇਂ ਸੁਣਾਣੀ ਹੈ ਇਹ ਕਫਨ ਚ ਲਪੇਟਿਆ ਹੋਇਆ ਜਦੋਂ ਆਪਣੇ ਘਰ ਨੂੰ ਤੁਰਿਆ ਜਾ ਰਿਹਾ ਜਿਹੜਿਆਂ ਲੋਕਾਂ ਨੇ ਦੇਖਿਆ ਸੀ ਵੀ ਇਹਨੂੰ 5-6 ਦਿਨ ਪਹਿਲਾਂ ਦਫ਼ਨ ਕੀਤਾ ਹੋਇਆ ਹੈ ਇਹਤੇ ਭੂਤ ਆ ਗਿਆ ਸਾਰੇ ਲੋਕ ਭੱਜੇ ਜਾਂਦੇ ਨੇ ਜਦੋਂ ਆਪਣੇ ਘਰ ਵਿੱਚ ਵੜਿਆ ਘਰ ਦੇ ਵੀ ਭੱਜੇ ਫਿਰਦੇ ਨੇ ਐਦਾਂ ਹੀ ਹੁੰਦੀ ਹੈ ਤੇ ਤਦੋਂ ਕੀ ਹੈ ਗੁਰਬਾਣੀ ਦਾ ਫਰਮਾਨ ਹੈ ਘਰ ਕੀ ਨਾਰ ਬਹੁਤ ਹਿਤ ਜਾਂਸੀ ਰਹਿਤ ਸਦਾ ਸੰਗ ਲਾਗੀ ਜਬ ਹੀ ਹੰਸ ਤਜੀਏ ਕਾਇਆ ਪ੍ਰੇ ਪ੍ਰੇਤ ਕਰ ਬਾਗੀ ਆਖਰਕਾਰ ਘਰ ਦੇ ਡਰਦੇ ਨੇ ਇੱਕ ਬਾਲਕੀ ਕਹਿੰਦਾ ਓ ਮੈਂ ਭੂਤ ਨਹੀਂ ਭੂਤ ਦਾ ਵजूद ਨਹੀਂ ਹੁੰਦਾ ਮੇਰਾ ਸ਼ਰੀਰ ਹੈ ਮੇਰਾ ਉਸੇ ਤਰ੍ਹਾਂ ਸ਼ਰੀਰ ਹੈ ਮੈਨੂੰ 11ਵੀਂ ਵਾਲੀ ਸਰਕਾਰ ਨੇ ਯਾਦ ਕੀਤਾ ਮੈਂ ਕਬਾਲੀ ਸੁਣਾਣੀ ਐ ਲਿਆਓ ਮੇਰੇ ਵਸਤਰ ਦਿਓ ਸਾਜ਼ ਦਿਓ ਸਾਥੀਆਂ ਨੂੰ ਬੁਲਾਓ ਵੀ ਮਰੇ ਹੋਏ ਕਬਾਲ ਨੇ ਹਜ਼ੂਰ ਦੇ ਦਰ ਤੇ ਕਬਾਦੀ ਗਾਈ ਐ ਐਦੂ ਪਰੇ ਕਿਹੜੀ ਗੱਲ ਆ ਜਿਹੜੀ ਨਹੀਂ ਹੋ ਸਕਦੀ ਤਦੋਂ ਕਿ ਐ ਜਿਹੜਾ ਕੰਮ ਕਿਤੇ ਵੀ ਨਹੀਂ ਵਣਦਾ ਜਿਹੜਾ ਕੰਮ ਕਿਤੇ ਵੀ ਨਹੀਂ ਵਣਦਾ ਉਹ ਹੈ ਗੋਸ ਤੇ ਕੰਨਿਓ ਸਭ ਹੁੰਦਾ तूह घास खे तमो सभुहेंास खे त ਕਤਬ ਬਣਾਇਆ ਐਸੇ ਕਰਕੇ ਕਿਹਾ ਜਾਂਦਾ ਓ ਮੇਰਾ ਪੀਰ ਕਰਮ થી ਬਰੇ ਝੋੜਿਆ ਮੇਰਾ ਪੀਰ ਕਰਮ ਦੀ ਭਜੇ ਚੋਲੀਆਂ ਜੇ ਕੋਈ ਝੋਲੀ ਨਾ ਫੈਲਾਵੇ ਤੇ ਮੈਂ ਕੀ ਕਰਾਂ ਜੇ ਕੋਈ ਝੋਲੀ ਨਾ ਫੈਲਾਵੇ ਤੇ ਮੈਂ ਕੀ ਕਰਾਂ ਜੇ ਕੋਈ ਝੋਲੀ ਨਾ ਫੈਲਾਵੇ ਤੇ ਮੈਂ ਕੀ ਕਰਾਂ ਉਹ ਤਾਂ ਚੋਰਾ ਨੂੰ ਕੁਤਬ ਬਣਾਵੇ ਹੁਣ ਵੀ ਉਹ ਤਾਂ ਚੋਰਾ ਨੂੰ ਕੁਤਬ ਬਣਾਵੇ ਹੁਣ ਵੀ ਉਹ ਤਾਂ ਚੋਰਾ ਨੂੰ ਕੁਤਬ ਬਣਾਵੇ ਹੁਣ ਵੀ ਚੋਰ ਚੋਰੀ ਨਾ ਲਾਵੇ کر کے کیا ہے بھی گھبرانے کا کیا ہے کا دل دبا ہو سم ہو شا گھبرانے کا کیا ہے کا دل دبا ہو سم ہو شا مشکلاں سا ہو جائے گی لے لے گا اسپیا کا نام جی نا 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 ਜਦੋਂ ਵੀ ਕੋਈ ਜ਼ਿੰਦਗੀ ਦੇ ਵਿੱਚ ਮੁਸ਼ਕਲ ਆ ਜਾਵੇ ਉੱਥੇ ਘਬਰਾਣ ਨਾਲੋਂ ਕੀ ਕਰਨਾ 11ਵੀਂ ਵਾਲੀ ਸਰਕਾਰ ਨੂੰ ਜਪਣਾ ਸ਼ੁਰੂ ਕਰਨਾ ਤਦੋਂ ਕਿਹਾ ਘਬਰਾਣੇ ਕਾ ਕਹਿਗਾ ਤਿਸਵਾਹ ਸੁਹੋਸ਼ਾ ਘਬਰਾਣੇ ਕਾ ਕਹਿਗਾ ਤਿਸਵਾਹ ਸੁਹੋਸ਼ਾ ਮੁਸ਼ਕਲ ਆਸਾ ਹੋ ਜਾਏ ਕੀ ਲੈ ਲੇਗਾ ਉਸ ਪਿਆ ਕਾ ਨਾ मायूरूरी ने हजरत को दरिया के किनारे पे पुकारा पहुंचा था वहां भातमा जहरा का दुलारा पहुंचा था वहां भातमा जहरा का दुलारा, दुलारा। दरिया पे खड़े होके मारा हक का नारा पे खड़े होके पल में ਦੀਦਾ ਤੁੰਦਾ ਮੇਰਾ ਤਾਰਾ ਹਾ ਜੀ ਲਾਨੀ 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 ਬੋ ਲੋਕੋ ਜੀਮ ਜਗ ਜਹਾਨ ਮੈਂ ਸਾਰਾ ਟੋਲ ਥਕੀ ਦਾਤਾ ਹੋਰ ਨਹੀਂ ਸਾਹੀ ਜੀ ਲਾਨ ਜਿਹਾ ਯੋਕੇ ਖਤਾਬਾਰ ਗੁਲਾਮ ਨੂੰ ਗਲ ਲਾਵੇ ਦੱਸੋ ਕੌਣ ਹੈ ਉਸ ਮਿਹਰਬਾਨ ਜਿਆ ਚਿੱਟਾ ਮਾਰ ਕੇ ਕੱਢਿਆ ਸਿੱਖਬਣੀ ਚੋਂ ਰੁੜਿਆ ਜਾਮ ਦਾ ਸ਼ੇਖ ਸੁਨਾਨ ਜਿਆ ਮੇਰਾ ਪੀਰ ਤੇ ਮਿਸਲਾ ਹਤਾ ਫੁੱਲਾ ਮੇਰਾ ਪੀਰ ਤੇ ਮਿਸਲਾ ਹਤਾ ਫੁੱਲਾ ਜੋ ਵੀ ਨੂੰ ਕੋ ਦਿਲ ਸੇ ਮਾਨੇ ਉਸ ਦਾ ਬੇਰਾ ਪਰ ਹੈ ਉਸ ਦਾ ਬੇਰਾ ਪਰ ਹੈ